ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਭੁੱਲਿਓ ਨਾ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ Blog ਸ਼ੇਅਰ ਕਰਾਂਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ। ਬਾਬਾ ਨੰਦ ਸਿੰਘ ਮਹਾਰਾਜ ਜੀ ਦਾ ਹਜ਼ੂਰ ਸਾਹਿਬ ਜਾਣਾ, ਸੇਵਾ ਕਰਨੀ ਅਤੇ ਬਾਬਾ ਵਧਾਵਾ ਸਿੰਘ ਜੀ ਨਾਲ ਬਾਬਾ ਨੰਦ ਸਿੰਘ ਮਹਾਰਾਜ ਜੀ ਦਾ ਮਿਲਾਪ ਹੋਣਾ। ਧੰਨ ਬਾਬਾ ਨੰਦ ਸਿੰਘ ਮਹਾਰਾਜ ਸੇਵਾ, ਸਿਮਰਨ, ਭਜਨ, ਬੰਦਗੀ ਕਰਦੇ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਪਹੁੰਚੇ ਤਖਤ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਸਾਹਿਬ, ਜਿੱਥੇ ਬਾਬਾ ਜੀ ਨੇ ਜਥੇਦਾਰ ਹਰੀ ਸਿੰਘ ਹੁਣਾਂ ਪਾਸੋਂ ਗਾਗਰ ਦੀ ਸੇਵਾ ਲਈ ਅਤੇ ਗੋਦਾਵਰੀ ਦੇ ਕੰਢੇ ਤੋਂ ਪਵਿੱਤਰ ਜਲ ਲਿਆ ਕੇ ਬਾਜਿਆਂ ਵਾਲੇ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਪਾਵਨ ਸਥਾਨਾਂ ਦੀ ਸੇਵਾ ਕੀਤੀ, ਸਿਮਰਨ, ਭਜਨ, ਬੰਦਗੀ ਕੀਤੀ। ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਸਾਹਿਬ ਵਿਖੇ ਬਠਿੰਡੇ ਦੇ ਲਾਗੇ ਪੁੱਚੋਂ ਕਲਾਂ ਡੇਰਾ ਰੂਮੀ ਖੜ੍ਹੇ ਨੇ ਰੱਬ ਰੂਪ ਮਹਾਂਪੁਰਖ ਰਿਸ਼ੀ ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ। ਆਵਾਜ਼ ਦਿੱਤੀ ਹੈ, ਰਿਸ਼ੀ ਜੀ ਇੱਧਰ ਆਓ, ਰਿਸ਼ੀ ਜੀ ਇੱਧਰ ਆਓ। ਆਵਾਜ਼ਾਂ ਸੁਣ ਰਹੀਆਂ ਹਨ ਤਖਤ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨੰਦੇੜ ਸਾਹਿਬ ਵਿਖੇ ਬੈਠੇ ਬਾਬਾ ਨੰਦ ਸਿੰਘ ਮਹਾਰਾਜ ਨੂੰ। ਆਵਾਜ਼ ਦਿੱਤੀ, ਕਿੱਥੇ ਆਵਾਂ? ਆਵਾਜ਼ ਆਈ ਬਾਬਾ ਮਹਾ ਹਰਨਾਮ ਸਿੰਘ ਹੁਣਾਂ ਦੀ, ਕਹਿੰਦੇ ਬਠਿੰਡੇ ਆ ਜਾਓ। ਕਹਿੰਦੇ ਬਠਿੰਡੇ ਕਿੱਥੇ ਆਵਾਂ? ਕਹਿੰਦੇ ਲਹਿਰੇ ਖਾਨੇ ਆ ਜਾਓ। ਬਾਬਾ ਨੰਦ ਸਿੰਘ ਮਹਾਰਾਜ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਸ੍ਰੀ ਅਬਚਲ ਨਗਰ ਨੰਦੇੜ ਸਾਹਿਬ ਤੋਂ ਚੱਲ ਬਠਿੰਡੇ ਸਟੇਸ਼ਨ ਉੱਪਰ ਪਹੁੰਚਦੇ ਹਨ। ਬਠਿੰਡੇ ਸਟੇਸ਼ਨ ਤੋਂ ਬਾਬਾ ਨੰਦ ਸਿੰਘ ਮਹਾਰਾਜ ਟਾਂਗੇ ਉੱਪਰ ਬੈਠ ਕੇ ਲਹਿਰੇ ਖਾਨੇ ਪਹੁੰਚਦੇ ਹਨ। ਲਹਿਰਾ ਖਾਨਾ ਬਠਿੰਡਾ, ਜਿੱਥੇ ਬਾਬਾ ਨੰਦ ਸਿੰਘ ਮਹਾਰਾਜ ਦਾ ਮਿਲਾਪ ਹੁੰਦਾ ਹੈ, ਮੇਲ ਹੁੰਦਾ ਹੈ ਵਿੱਦਿਆ ਗੁਰੂ ਧੰਨ ਧੰਨ ਬਾਬਾ ਵਧਾਵਾ ਸਿੰਘ ਜੀ ਉਹਨਾਂ ਨਾਲ। ਤੇ ਬਾਬਾ ਨੰਦ ਸਿੰਘ ਮਹਾਰਾਜ ਕਹਿੰਦੇ ਹਨ ਕਿ ਬਾਬਾ ਜੀ ਵਿੱਦਿਆ ਪੜ੍ਹਨੀ ਹੈ। ਤਾਂ ਬਾਬਾ ਨੰਦ ਸਿੰਘ ਮਹਾਰਾਜ ਇੱਕ ਇਕਾਂਤ ਭੋਰੇ ਦੇ ਵਿੱਚ ਬੈਠ ਗਏ, ਤਿੰਨ ਦਿਨ ਬਾਹਰ ਹੀ ਨਾ ਆਏ। ਤਾਂ ਬਾਬਾ ਵਧਾਵਾ ਸਿੰਘ ਕਹਿੰਦੇ, ਇਹ ਕਹਿੰਦੇ ਹਨ ਵਿੱਦਿਆ ਪੜ੍ਹਨੀ ਹੈ, ਤਿੰਨ ਦਿਨ ਹੋ ਗਏ ਹੈ, ਨਾ ਜਲ ਛਕਿਆ ਹੈ, ਨਾ ਭੋਜਨ ਗ੍ਰਹਿਣ ਕੀਤਾ ਹੈ। ਜਦੋਂ ਬਾਬਾ ਵਧਾਵਾ ਸਿੰਘ ਵੇਖਦੇ ਹਨ ਇਕਾਂਤ ਭੋਰੇ ਦੇ ਵਿੱਚ ਬਾਬਾ ਨੰਦ ਸਿੰਘ ਮਹਾਰਾਜ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਹਨ। ਬਾਹਰ ਆਏ, ਕਹਿੰਦੇ ਤੁਸੀਂ ਕਹਿੰਦੇ ਹੋ ਵਿੱਦਿਆ ਹਾਸਲ ਕਰਨੀ ਹੈ, ਜ਼ਬਾਨੀ ਸੁਖਮਨੀ ਸਾਹਿਬ ਦਾ ਜਾਪ। ਕਹਿੰਦੇ ਬਾਬਾ ਜੀ ਮਹਾਂਪੁਰਖੋ, ਮੈਂ ਦੁਨਿਆਵੀ ਪੜ੍ਹਾਈ ਨਹੀਂ ਪੜ੍ਹਨੀ, ਮੈਂ ਗੁਰੂ ਨਾਨਕ ਦੇ ਘਰ ਦੀ ਦਰਗਾਹੀ ਪੜ੍ਹਾਈ ਪੜ੍ਹਨੀ ਹੈ। ਤਾਂ ਬਾਬਾ ਵਧਾਵਾ ਸਿੰਘ ਪੂਰਨ ਮਹਾਂਪੁਰਖ ਕਹਿੰਦੇ, ਊੜਾ ਐੜਾ ਈੜੀ ਸਸਾ ਹਾ ਹਾ, ਬੋਲੋ ਭਾਈ, ਊੜਾ ਐੜਾ ਈੜੀ ਸਸਾ ਹਾ ਹਾ, ਤੇਰਾ ਕੱਟਿਆ ਜਮਾਂ ਦਾ ਫਾਹਾ। ਊੜਾ ਐੜਾ ਈੜੀ ਸਸਾ ਹਾ ਹਾ, ਤੇਰਾ ਕੱਟਿਆ ਜਮਾਂ ਦਾ ਫਾਹਾ। ਬਾਬਾ ਵਧਾਵਾ ਸਿੰਘ ਜੋ ਬਾਬਾ ਨੰਦ ਸਿੰਘ ਮਹਾਰਾਜ ਦੇ ਵਿੱਦਿਆ ਗੁਰੂ ਹਨ। ਇਹ Blog ਨੂੰ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਸੋ ਜੁੜੇ ਰਹੋ ਚੈਨਲ ਦੇ ਨਾਲ। ਅਗਲੇ ਭਾਗ ਦੇ ਵਿੱਚ ਆਪਾਂ ਸਰਵਣ ਕਰਾਂਗੇ ਕਿਸ ਤਰ੍ਹਾਂ ਬਾਬਾ ਵਧਾਵਾ ਸਿੰਘ ਜੀ ਬਾਬਾ ਨੰਦ ਸਿੰਘ ਮਹਾਰਾਜ ਨੂੰ ਪੂਰਨ ਮਹਾਂਪੁਰਖ ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਹੁਣਾਂ ਦੇ ਕੋਲ ਡੇਰਾ ਰੂਮੀ ਪੁੱਚੋਂ ਕਲਾਂ ਵਿਖੇ ਲੈ ਕੇ ਜਾਂਦੇ ਹਨ, ਜਿੱਥੇ ਬਾਬਾ ਮਹਾ ਹਰਨਾਮ ਸਿੰਘ ਜੀ ਹੁਣਾਂ ਦੇ ਨਾਲ ਬਾਬਾ ਨੰਦ ਸਿੰਘ ਮਹਾਰਾਜ ਦਾ ਮਿਲਾਪ ਹੁੰਦਾ ਹੈ, ਮੇਲ ਹੁੰਦਾ ਹੈ। ਅਗਲੇ Vlog ਦੇ ਵਿੱਚ ਆਪ ਜੀ ਸਰਵਣ ਕਰੋਗੇ। ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਦੋ ਇੱਥੇ ਹੀ ਖਤਮ ਹੁੰਦਾ ਹੈ, ਦੂਸਰਾ ਭਾਗ। ਸੋ ਜੁੜੇ ਰਹੋ ਚੈਨਲ ਦੇ ਨਾਲ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪ ਜੀ ਸਾਨੂੰ YouTube channel ਦੇ ਨਾਲ ਨਾਲ Facebook, Instagram ਉੱਪਰ ਵੀ ਫੋਲੋ ਸਬਸਕ੍ਰਾਈਬ ਕਰ ਸਕਦੇ ਹੋ, ਜਿਨ੍ਹਾਂ ਦੇ ਲਿੰਕ ਅਸੀਂ ਆਪ ਜੀ ਦੇ ਨਾਲ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ੇਅਰ ਕੀਤੇ ਹੋਏ ਹਨ। ਆਪ ਜੀ ਸਾਨੂੰ ਫੇਸਬੁੱਕ ਅਤੇ ਇੰਸਟਾਗ੍ਰਾਮ ਉੱਪਰ ਵੀ ਫੋਲੋ ਕਰ ਸਕਦੇ ਹੋ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।